ਅਸੀਂ ਆਏ ਹੋਏ ਹਾਂ ਜੀ ਅੱਜ ਫੇਰ ਪਿੰਡ। ਅੱਜ ਦੋਨੇ ਬੇਬੇ ਜੀ ਹੋਰ ਇਕੱਠੀਆਂ ਹੋਈਆਂ ਨੇ, ਦੋਨੇ ਭੈਣਾਂ, ਤੇ ਅੱਜ ਆਪਾਂ ਨੂੰ ਕੋਈ ਸੋਹਣਾ ਜਿਹਾ ਗੀਤ ਸੁਣਾਉਣਗੀਆਂ ਇਹ, ਤੇ ਆਪਾਂ ਇਹਨਾਂ ਤੋਂ ਗੀਤ ਸੁਣਦੇ ਹਾਂ। ਤੇ ਵੈਸੇ ਤਾਂ ਇਹਨਾਂ ਨੂੰ ਗੀਤ ਸਾਰੇ ਹੀ ਸੋਹਣੇ ਆਉਂਦੇ ਨੇ, ਤੇ ਹੁਣ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਗੀਤਾਂ ਬਾਰੇ। ਇੱਕ ਤੁਸੀਂ ਨਾ ਬਹੁਤ ਹੀ ਪਿਆਰਾ ਸੋਹਣਾ ਜਿਹਾ ਗੀਤ ਗਾਉਂਦੇ ਹੁੰਦੇ ਹੋ ਤੇ ਦਿਲ ਕਰਦਾ ਕਿ ਬਾਰ-ਬਾਰ ਤੁਹਾਡੇ ਉਹ ਗੀਤ ਨੂੰ ਅਸੀਂ ਸੁਣੀ ਜਾਈਏ, ਕਿਉਂਕਿ ਤੁਹਾਡੀ ਆਵਾਜ਼ ਬਹੁਤ ਪਿਆਰੀ ਹੈ। ਦੋਨੇ ਭੈਣਾਂ ਦੀ ਬਹੁਤ ਸੋਹਣੀ ਮਸ਼ਹੂਰ ਜੋੜੀ ਹੈ ਤੁਹਾਡੀ। ਤੇ ਅਸੀਂ ਕਰਮਾਂ ਵਾਲੇ, ਭਾਗਾਂ ਵਾਲੇ ਹਾਂ ਕਿ ਜਿਹੜੇ ਸਾਡੀਆਂ ਮਾਵਾਂ ਕੋਲੋਂ ਸਾਨੂੰ ਬਹੁਤ ਸੋਹਣੇ ਗੀਤ ਸੁਣਨ ਨੂੰ ਮਿਲਦੇ ਨੇ, ਤੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਇਸ ਗੱਲ ਦੀ, ਕਿਉਂਕਿ ਮੈਂ ਗੀਤਾਂ ਨੂੰ ਪਸੰਦ ਕਰਦੀ ਹਾਂ, ਮੈਂ ਬਹੁਤ ਪਿਆਰ ਕਰਦੀ ਹਾਂ ਗੀਤਾਂ ਨੂੰ। ਤੇ ਮੈਂ ਤੁਹਾਡੇ ਗੀਤਾਂ ਨੂੰ ਅੱਗੇ ਦੇ ਅੱਗੇ ਵੀ ਭੇਜਦੀ ਹਾਂ, ਤੇ ਬਹੁਤ ਸਾਰੇ ਮਤਲਬ ਕਿ ਜਿਹੜੇ ਆਪਣੇ ਚਾਹੁਣ ਵਾਲੇ ਨੇ, ਉਹ ਇਹਨਾਂ ਗੀਤਾਂ ਨੂੰ ਤੁਹਾਡਿਆਂ ਨੂੰ ਸੁਣਦੇ ਵੀ ਨੇ ਤੇ ਤੁਹਾਡੇ ਲਈ ਮਤਲਬ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਵੀ ਲਿਖ ਕੇ ਭੇਜਦੇ ਨੇ। ਤੇ ਤੁਸੀਂ ਵੀ ਉਹਨਾਂ ਨੂੰ ਦੇਖ ਅਸੀਸਾਂ ਦਿੰਦੇ ਹੋ ਕਿ ਵੀ ਅੱਗੇ ਤੋਂ ਅੱਗੇ ਸਾਡੇ ਗੀਤਾਂ ਨੂੰ ਭੇਜਦੇ ਨੇ, ਤੇ ਬਹੁਤ ਵਧੀਆ ਗੱਲ ਹੈ। ਤੇ ਉਹ ਵੀ ਤੁਹਾਨੂੰ ਅਸੀਸਾਂ ਦਿੰਦੇ ਨੇ, ਉਹ ਵੀ ਕਹਿੰਦੇ ਨੇ ਕਿ ਸਾਨੂੰ ਮਾਵਾਂ ਨੇ ਕਿੰਨੇ ਸੋਹਣੇ ਗੀਤ ਮਤਲਬ ਕਿ ਭੇਜ ਤੇ ਸਾਡੇ ਤੱਕ ਪਹੁੰਚਦੇ ਹੋ ਗਏ। ਤੇ ਕੋਈ ਕਹਿੰਦਾ ਅਸੀਂ ਇਹਨਾਂ ਮਾਵਾਂ ਨਾਲ ਗੱਲ ਕਰਨੀ ਹੈ, ਅਸੀਂ ਇਹਨਾਂ ਨੂੰ ਮਿਲਣਾ ਹੈ। ਕੋਈ ਕਹਿੰਦਾ ਸਾਡੀ ਨਾਨੀਆਂ ਵਰਗੀਆਂ ਨੇ, ਕੋਈ ਕਹਿੰਦੇ ਅਸੀਂ 20 ਸਾਲਾਂ ਬਾਅਦ ਇਹ ਗੀਤ ਸੁਣਿਆ ਹੈ। ਤੇ ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ ਹੈ। ਤੇ ਬਹੁਤ ਸੋਹਣੇ ਸੋਹਣੇ ਮਤਲਬ ਕਿ ਉਹ ਤੁਹਾਨੂੰ ਲਿਖ ਕੇ ਕਮੈਂਟ ਭੇਜਦੇ ਨੇ। ਤੇ ਜਿਹੜਾ ਅੱਜ ਗੀਤ ਬੇਬੇ ਤੁਹਾਡੇ ਕੋਲ ਸੁਣਨਾ ਹੈ, ਤੇ ਇਹ ਨਾ ਰਾਜੇ ਦੀ ਬੇਟੀ ਦਾ ਹੈਗਾ, ਜਿਹੜੀ ਰਾਜੇ ਦੀ ਬੇਟੀ ਹੁੰਦੀ ਹੈ। ਤੇ ਇਹਦੇ ਵਿੱਚ ਇਹ ਕੀ ਕਹਾਣੀ ਹੈਗੀ, ਮਤਲਬ ਰਾਜੇ ਦੀ ਬੇਟੀ ਦੇ ਬਾਰੇ ਵਿੱਚ ਦੱਸੋ ਸਾਨੂੰ।
ਰਾਜੇ ਦੀ ਬੇਟੀ ਸੀ ਭਾਈ, ਜਿਵੇਂ ਕਹਿੰਦੇ ਉਹ ਨਾ ਕਵੇਂ ਸੱਸਾਂ ਰੱਖਦੀਆਂ ਹੁੰਦੀਆਂ ਤੇ ਨੂੰਹਾਂ ਨੂੰ ਲਵੇ ਲਾ ਕੇ ਦੂਰ ਪੋ ਦੂਰ ਪਾ ਕਰਦੀ ਸੀ। ਜਾਂ ਰੋਟੀ ਹੁਣ ਖਾਣੀ ਤਾਂ ਬੇਹੀ ਰੋਟੀ ਦੇ ਦੇਣੀ, ਜਾਂ ਜਿਵੇਂ ਕਹਿੰਦੇ ਸੌਣ ਦੀ ਨੀਂਦ ਦੀ ਟਾਈਮ ਆਉਣਾ ਤਾਂ ਮੰਜੀ ਕਹਿੰਦੀ ਹੁੰਦੀ, ਉੱਥੇ ਪਈ ਆ ਟੁੱਟੀ ਮੰਜੀ ਡਾਹ ਲੈ, ਜਾਂ ਸੌਂ ਜਾ। ਤੇ ਰਾਜਾ ਕਹਿੰਦਾ, ਰਾਜਾ ਦੇ ਪੁੱਤ ਨੂੰ ਜਦ ਬਾਹਰ ਨੂੰ ਗਿਆ, ਜਦ ਉਹ ਕਹਿ ਕੇ ਗਿਆ ਵੀ ਮੇਰੀ ਇਹਨੂੰ ਸਾਂਭ ਕੇ ਰੱਖਣਾ ਤੈਂ ਮਾਤਾ।
ਵੀ ਮੇਰੀ, ਹਾਂ, ਮੇਰੀ ਵੀ ਘਰ ਵਾਲੀ ਨੂੰ ਨਾ, ਨੌਕਰ ਗਿਆ ਜਦੋਂ ਉਹਦਾ
ਨੌਕਰ ਘਰ ਵਾਲਾ। ਇਹਨੂੰ ਸਾਂਭ ਕੇ ਰੱਖਣਾ ਤੈਂ। ਉਹ ਕਹਿੰਦੀ, ਹਾਂ, ਐਵੇਂ ਜਿਵੇਂ ਕਹਿੰਦੀ, ਐਵੇਂ ਜਿਵੇਂ ਬੱਚ ਮੈਂ ਐਵੇਂ ਹੀ ਰੱਖੂੰ, ਜਿਵੇਂ ਤੂੰ ਰੱਖਿਆ ਸੀ ਨਾ ਇੱਕ, ਤੈਨੂੰ ਸਾਂਭ ਕੇ ਰੱਖੂੰ। ਉਹ ਫਿਰ ਬਦਲ ਗਈ ਸੀ, ਬਦਲ ਕੇ ਦੇਣ ਲੱਗ ਗਈ ਸੀ ਫਿਰ ਰੋਟੀ ਤੇ ਕੁਝ ਬੁੜੀਆਂ ਦਿੰਦੀ ਹੁੰਦੀ ਸੀ।
ਉਹ ਉਹਨੂੰ ਫਿਰ ਮਾਰਨਾ ਚਾਹੁੰਦੀ ਸੀ ਨਾ ਵੀ ਇਹ ਤਾਂ ਵਗ ਗਿਆ, ਹੁਣ ਮੈਨੂੰ ਮਗਰੋਂ ਮਾਰਦਾ।
ਆ ਮਾਰਤੀ ਸੀ ਮਗਰੋਂ, ਫਿਰ ਮਾਰੀ ਸੀ।
ਹਾਂ, ਵੀ ਉਹ ਮਾਰਨ ਵੇਲੇ ਉਹਨੂੰ ਐਂ ਕਹਿ, ਉਹ ਪੁੱਛਦੀ ਸੀ ਉਹਨੂੰ ਨਾ ਵੀ ਤੂੰ ਮੈਨੂੰ ਰੁੱਖੀ ਮਿੱਸੀ ਰੋਟੀ ਪਹਿਲਾਂ ਦਿੰਦੀ ਸੀ, ਵੀ ਹੁਣ ਤੂੰ ਮੈਨੂੰ ਘਿਓ ਕੁੱਟ ਚੂਰੀਆਂ ਕਿਉਂ ਦਿੰਨੀ ਐ?
ਜਾਂ ਬਾਹਰੋਂ ਆਇਆ ਤੀ ਫਿਰ ਉਹਨੂੰ ਪੁੱਛਦੀ ਹੈ, ਆਇਆ ਕਹਿੰਦਾ ਅੰਦਰ ਵੀ ਫਿਰਿਆ ਮਾਤਾ, ਬਾਹਰ ਵੀ ਫਿਰਿਆ, ਦੀਂਹਦੀ ਤਾਂ ਹੈ ਨਹੀਂ ਰਾਜੇ ਬੇਟੀ।
ਹਾਂ, ਉਹ ਲੱਭਦਾ ਫਿਰੀ ਗਿਆ ਨਾ ਕਿ ਵੀ ਰਾਜੇ ਦੀ ਬੇਟੀ ਕਿੱਥੇ ਆ। ਉਹ ਕਹਿੰਦੀ ਕੋਠੇ ਤੇ ਸੌਂ ਗਈ ਜਾ ਕੇ, ਕਦੀ ਕੁਛ ਕਹਿੰਦੀ ਹੈ, ਕਦੀ ਕੁਛ ਕਹਿੰਦੀ ਹੈ ਨਾ।
ਉੱਚੀ ਤਾਂ ਰੋੜੀ ਪੁੱਤਾ ਕਾਹਨੂੰ ਉਸਾਰੀ ਵੇ, ਉੱਥੇ ਚੜ੍ਹ ਸੁੱਤੀ ਰਾਜੇ ਬੇਟੀ।
ਪਹਿਲਾਂ ਕਹਿੰਦੀ ਪੇਕਿਆਂ ਨੂੰ ਚਲੀ ਗਈ ਨਾ।
ਹਾਂ, ਫੇਰ ਕਹਿੰਦੀ ਇੱਥੇ ਪੇਕੀ ਵੀ ਫਿਰਿਆ ਪੁੱਤਾ, ਭੈਣ ਵੀ ਬੈਠੀ ਘਰੇ, ਮਾਤਾ ਵੀ ਘਰ ਬੈਠੀ ਵੇ। ਦੀਂਹਦੀ ਤਾਂ ਹੈ ਨਹੀਂ ਰਾਜੇ ਬੇਟੀ।
ਹਾਂ ਹਾਂ।
ਉਹ ਕਹਿੰਦੀ ਪੇਕਿਆਂ ਨੂੰ ਉੱਠ ਗਈ ਰਾਜੇ ਬੇਟੀ ਵੇ। ਉਹ ਫਿਰ ਐਂ ਪੁੱਛਦੀ ਹੈ।
ਸਹੁਰੇ ਵੀ ਵਗ ਗਿਆ।
ਸਹੁਰੇ ਬਾਗੀ ਤਾਂ ਉੱਥੇ ਬਾਗੀ।
ਹੂੰ। ਫੇਰ ਉਹ ਉੱਥੇ ਜਾਂਦਾ ਨਾ ਬੇਬੇ, ਹੁਣ ਤੁਸੀਂ ਦੱਸੋ ਬੇਬੇ ਵੀ ਫੇਰ ਉਹ ਕਿੱਥੇ ਮਤਲਬ।
ਫਿਰ ਸਾਈ ਕੋਲ ਗਿਆ, ਫਿਰ ਸਾਈ ਵੀ ਉੱਥੇ ਵੀ ਸਾਈ ਕੋਲ ਬਣਾ, ਉਹ ਤਾਂ
ਫਿਰ ਸਹੁਰੇ ਜਾਂਦਾ, ਸਹੁਰੇ ਵੀ ਆਇਆ।
ਹੂੰ
ਮਾਰਤੀ ਸੀ, ਅੱਗੋਂ ਹੀ ਮਾਰਤੀ ਸੀ।
ਸੱਸ ਵੀ ਬੈਠੀ, ਸਾਲੀ ਵੀ ਬੈਠੀ, ਵੀ ਦਿਸੀ ਤਾਂ ਹੈ ਨਹੀਂ ਰਾਜੇ ਬੇਟੀ।
ਸੱਸ ਵੀ ਬੈਠੀ ਘਰ ਸਾਈ।
ਹੂੰ। ਫੇਰ ਉਹਨੂੰ ਪੁੱਛਦਾ ਆ ਕੇ ਨਾ, ਫੇਰ ਉਹ ਕਹਿੰਦੀ ਹੈ ਵੀ ਕੋਠੇ ਤੇ ਸੁੱਤੀ ਪਈ ਹੈ ਨਾ।
ਉਹ ਹਾਂ,
ਉੱਚੀ ਰੋੜੀ ਕਹਿੰਦੀ ਕਾਹਨੂੰ ਉਸਾਰੀ, ਹੈਂ, ਉੱਥੇ ਚੜ੍ਹ ਸੁੱਤੀ
ਉੱਥੇ ਤਾਂ ਚੜ੍ਹ ਸੁੱਤੀ ਰਾਜੇ ਬੇਟੀ ਵੇ।
ਫੇਰ ਉਹ ਉੱਤੇ ਜਾ ਕੇ ਦੇਖਦਾ।
ਰਾਜੇ ਬੇਟੀ।
ਉੱਥੇ ਫਿਰ ਤਾਹਾਂ ਪਈ ਹੈ ਵੀ ਉੱਥੇ ਨਾਲ ਉੱਥੇ ਉਹਦੀ ਲਾਸ਼ ਪਈ ਸੀ। ਜਦ ਹਿਲਾ ਲਾ ਦੇਖੀ, ਉਹ ਤਾਂ ਕਾਂਗੜ ਬਣ ਗਈ।
ਹਾਏ ਹਾਏ, ਮਾਰੀ ਪਈ ਸੀਗੀ।
ਕਹਿੰਦਾ ਇੱਕ ਵੀ ਮਾਰੀ, ਦੋ ਵੀ ਮਾਰੀ, ਜਾਗੀ ਤਾਂ ਹੈ ਨਹੀਂ ਰਾਜੇ
ਹਾਂ,
ਰਾਜੇ ਬੇਟੀ।
ਬੇਟੀ।
ਵੀ ਇੱਕ ਆਵਾਜ਼ ਵੀ ਮਾਰੀ, ਦੋ ਵੀ ਮਾਰੀ, ਵੀ ਜਾਗਦੀ ਤਾਂ ਹੈ ਨਹੀਂ ਉਹ।
ਹਾਂ, ਦਵਾਈ ਉਹ ਤਾਂ ਜਾਗੀ ਨਹੀਂ ਹੈਗੀ।
ਜਾਗੀ ਜੇ ਹੋਵੇ ਤਾਂ ਜਾਗੇ।
ਹਾਂ। ਫੇਰ ਉਹ ਕਹਿੰਦੀ ਵੀ ਤੇਰਾ ਦੂਜਾ ਵਿਆਹ ਕਰ ਦਿੰਦੀ ਆ ਮੈਂ ਨਾ, ਮਾਂ ਕਹਿ ਦਿੰਦੀ ਹੈ।
ਉਹ ਕਹਿੰਦਾ ਇੱਥੋਂ ਤਾਂ ਲਿਆ ਦੋ ਮੇਰੇ ਨੈਣਾਂ ਦੇ ਕੱਪੜੇ ਨੇ, ਤੇ ਅਸੀਂ ਤਾਂ ਸਾਧੀ ਜੜ ਜਾਣਾ ਵੇ। ਉਹ ਕਹਿੰਦੀ ਇੱਕ ਵੀ ਵਿਆਹ ਪੁੱਤਾ, ਦੂਜੀ ਵੀ ਵਿਆਹ ਵੇ, ਤੁਸੀਂ ਇੱਕ ਸਾਧੀ ਰਹਿਣ ਹੋਣਾ ਬਸ।
ਹਾਂ, ਵੀ ਇਹ ਤਾਂ ਮਾਰਤੀ, ਵੀ ਹੁਣ ਮੈਂ ਸਾਧ ਬਣ ਜਾਂਦਾ।
ਬਸ ਉਹ ਕਹਿੰਦਾ ਹਾਂ ਵੇ।
ਤੁਸੀਂ ਤੇ ਸਾਧੀ ਰਲ ਜਾਣਾ।
ਵੀ ਇੱਕ ਵੀ ਵਿਆਹਤੀ, ਮੈਂ ਦੂਜੀ ਵੀ ਵਿਆਹ ਦੂੰਗਾ, ਹੋਰ ਵੀ ਵਿਆਹ ਲਿਆਉਂਗੀ ਹੈ।
ਹਾਂ, ਕਹਿੰਦਾ ਇੱਕ ਤਾਂ ਰੱਖੀ ਨਹੀਂ ਮਾਤਾ, ਦੂਜੀ ਕਿਵੇਂ ਰੱਖੇਂਗੀ?
ਕਹਿੰਦਾ ਇੱਕ ਨਾ ਰੱਖੇਗੀ ਸਾਡੇ,
ਸਾਡਾ ਤਾਂ ਸਾਧੀ ਡੇਰਾ ਲਾਤਾ ਵੇ,
ਹੂੰ।
ਹਾਂ ਸਾਡੇ
ਸਹੀ
ਵੀ ਇਹ ਤਾਂ ਸਾਧੀ ਰਲ
ਬੇਟੀ।
ਗੱਲ ਹੈ।
ਗਏ।
ਉਹਨੂੰ ਪਿਆਰ ਸੀ ਬਹੁਤ ਜ਼ਿਆਦਾ ਆਪਣੀ ਪਤਨੀ ਨਾਲ ਨਾ।
ਪਹਿਲਾਂ ਕਰਦਾ ਸੀ ਅੱਗੇ, ਅੱਗੇ ਇੰਨਾ ਵਿਆਹ ਨਹੀਂ ਦਿੰਦੇ, ਬੁੜੀਆਂ ਬਹੁਤੀਆਂ ਸਖਤ ਤੀਆਂ ਕਹਿੰਦੇ।
ਹਾਂ। ਬੁੜੀਆਂ ਤਾਂ ਸਖਤ ਸੀਗੀਆਂ, ਉਹਨੂੰ ਤਾਂ ਵਿਚਾਰੇ ਨੂੰ ਅੰਦਰੋਂ ਪਿਆਰ ਸੀ ਨਾ ਵੀ ਮੇਰੀ ਪਤਨੀ ਮਾਰਤੀ।
ਉਹਨੂੰ ਉੱਡਦਾ ਸੀ, ਉਹਨੂੰ ਤਾਂ ਬਰਾਗ ਉੱਡਦਾ ਸੀ ਉਹਦਾ ਆਪਦੇ ਟੱਬਰ ਦਾ।
ਹਾਂ, ਵੀ ਉਹਨੂੰ ਇਹ ਸੀਗਾ ਵੀ ਜੇ ਮੈਂ ਹੋਰ ਵਿਆਹ ਵੀ ਕਰ ਲਿਆ, ਵੀ ਤੂੰ ਤਾਂ ਉਹਨੂੰ ਵੀ ਮਾਰ ਦੇਂਗੀ।
ਹਾਂ, ਮਾਰ ਦੇਗੀ ਫਿਰ ਉਹ ਕਿੱਥੇ ਰੱਖ ਲੇਗਾ ਤੂੰ?
ਹਾਂ, ਵੀ ਮੈਂ ਤਾਂ ਸਾਧਾਂ 'ਚ ਹੀ ਟੋਲੀ 'ਚ ਹੀ ਰਲ ਜਾਣਾ।
ਉਹ ਕਹਿੰਦੀ ਤਾਂ ਹੀ ਵੀ ਇਹਨੂੰ ਕਿੱਥੇ ਰੱਖ ਲੇਗਾ, ਤਾਂ ਇੱਕ ਤਾਂ ਰੱਖੀ ਨਹੀਂ ਗਈ ਇਹ।
ਹਾਂ, ਫਿਰ ਉਹ ਸਾਧਾਂ ਦੀ ਟੋਲੀ 'ਚ ਰਲ ਜਾਂਦਾ ਹੈ।
ਹਾਂ, ਸਾਧੀ ਚ ਰਲ ਗਏ ਤੇ ਸਾਧੀ ਹੋ ਗਏ, ਸਾਧ ਹੋ ਗਏ, ਸਾਧ ਬਣ ਗਿਆ ਸੀ, ਹਾਂ ਸਾਧ ਬਣ ਗਿਆ।
ਉਹ ਸਾਧੀ ਬਣ ਗਿਆ, ਸਾਧ ਬਣ ਗਿਆ ਸੀ। ਹਾਏ ਹਾਏ, ਦੇਖ ਲਓ ਨਾ, ਕਿਹੋ ਜੇ ਸੋਹਣਾ ਗੀਤ ਹੈਗਾ, ਕਿੰਨਾ ਪਿਆਰਾ। ਫੇਰ ਸੁਣਾ ਦਿਓ ਬੇਬੇ ਸਾਨੂੰ, ਇਹ ਗੀਤ ਬਹੁਤ ਪਿਆਰਾ ਗੀਤ ਹੈ। ਬੇਬੇ ਸੁਣਾਓ ਫਿਰ ਰਾਜੇ ਦੀ ਬੇਟੀ ਵਾਲਾ ਗੀਤ।
ਹਾਂਜੀ, ਸੁਣਾ ਦਾਂਗੇ ਭਾਈ।
ਸੁਣਾਏ ਬੇਬੇ, ਸੁਣਾ ਦਿਓ।
ਨੌਕਰ ਵੀ ਜਾਣਾ ਮਾਤਾ, ਨੌਕਰ ਵੀ ਜਾਣਾ ਨੀ ਮਾਤਾ, ਨੌਕਰ ਵੀ ਜਾਣਾ ਨੀ, ਸਾਂਭ ਕੇ ਰੱਖੀ ਰਾਜੇ ਬੇਟੀ ਵੇ। ਤੂੰ ਲੱਗ ਵਿੱਚ ਲੱਗ। ਨੌਕਰ ਵੀ ਵਗ ਜਾ ਬੱਚਾ, ਨੌਕਰ ਵੀ ਵਗ ਜਾਵੇ ਬੱਚਾ, ਨੌਕਰ ਵੀ ਵਗ ਜਾਵੇ, ਸਾਂਭ ਕੇ ਰੱਖੂ ਰਾਜੇ ਬੇਟੀ ਵੇ।
ਭੁੱਖਾਂ ਤਾਂ ਲੱਭੀਆਂ।
ਭੁੱਖਾਂ ਤਾਂ ਲੱਗੀਆਂ ਸੱਸ ਭੁੱਖਾਂ ਵੀ ਲੱਗੀਆਂ ਨੀ, ਸੱਸੇ ਭੁੱਖਾਂ ਵੀ ਲੱਗੀਆਂ ਨੀ, ਕਿਤੇ ਤਾਂ ਪਈ ਐ ਸੁੱਕੀ ਰੋਟੀ ਵੇ। ਉੱਚੀ ਤਾਂ ਰੋੜੀ ਦੀਏ ਖਾਨ ਸਾਰੀ ਨੀ, ਨੋਹੇ ਖਾਨ ਸਾਰੀ ਨੀ, ਉੱਥੇ ਤਾਂ ਪਈ ਐ ਘਿਓ ਕੁੱਟ ਚੂਰੀ ਵੇ। ਅੱਗੇ ਤਾਂ ਦਿੰਦੀ ਸੱਸੇ ਰੁੱਖੀ ਤਾਂ ਮਿੱਸੀ ਨੀ, ਰੁੱਖੀ ਤਾਂ ਮਿੱਸੀ ਨੀ, ਹੁਣ ਤਾਂ ਤੂੰ ਦੇਵੇਂ ਘਿਓ ਕੁੱਟ ਚੂਰੀ ਵੇ।
ਭੁੱਲ ਜਾਂਦੀ ਹਾਂ ਦੁੱਧ ਟੱਪੇ।
ਅੱਗੇ ਤਾਂ ਲੱਗਦੀ ਨੋਹੇ ਐਸੀ ਤਾਂ ਤੈਸੀ ਨੀ, ਨੋਹੇ ਐਸੀ ਤਾਂ ਤੈਸੀ ਨੀ, ਹੁਣ ਤਾਂ ਤੂੰ ਲੱਗਦੀ ਖਰੀ ਪਿਆਰੀ ਵੇ। ਆਈਆਂ ਸੱਸੇ ਨੀਂਦਾਂ ਵੀ ਆਈਆਂ ਨੀ, ਸੱਸੇ ਨੀਂਦਾਂ ਵੀ ਆਈਆਂ ਨੀ, ਕਿਤੇ ਤਾਂ ਪਈ ਐ ਟੁੱਟੀ ਮੰਜੀ ਵੇ। ਉੱਚੀ ਤਾਂ ਰੋੜੀ ਨੀ ਖਾਨ ਉਸਾਰੀ ਨੀ, ਨੋਹੇ ਖਾਨ ਉਸਾਰੀ ਨੀ, ਉੱਥੇ ਤਾਂ ਪਈ ਐ ਪਲੰਗ ਰੰਗੀਲਾ ਵੇ। ਅੱਗੇ ਤਾਂ ਦਿੰਦੀ ਸੱਸੇ ਟੁੱਟੀ ਦੀ ਮੰਜੀ ਨੀ, ਸੱਸੇ ਟੁੱਟੀ ਦੀ ਮੰਜੀ ਨੀ, ਹੁਣ ਤੂੰ ਦੇਵੇਂ ਪਲੰਗ ਰੰਗੀਲਾ ਵੇ।
ਬੋਲੀ ਨਾ ਕਰਾਂਗਾ।
ਲੱਗਦੀ ਨੋਹੇ ਐਸੀ ਜੈਸੀ ਨੀ, ਨੂੰਹ ਐਸੀ ਤਾਂ ਜੈਸੀ ਨੀ, ਹੁਣ ਤੂੰ ਲੱਗਦੀ ਖਰੀ ਪਿਆਰੀ ਵੇ।
ਬਾਹਰ ਆ ਕੇ ਪੁੱਛੂ।
ਹਾਂ।
ਮਾਤਾ ਵੀ ਬੈਠੀ ਘਰ, ਭੈਣਾਂ ਵੀ ਬੈਠੀ ਨੀ, ਮਾਤਾ ਭੈਣਾਂ ਵੀ ਬੈਠੀ ਨੀ, ਦੀਂਹਦੀ ਨੀ ਹੈ ਨੀ ਰਾਜੇ ਬੇਟੀ ਵੇ।
ਮਾਤਾ ਵੀ ਬੈਠੀ, ਭੈਣ ਵੀ ਬੈਠੀ, ਪੇਕਿਆਂ ਨੂੰ ਉੱਠਦੀ ਰਾਜੇ।
ਮਾਤਾ ਵੀ ਬੈਠੀ, ਬੇਟਾ ਭੈਣੋਂ ਵੀ ਬੈਠੀ ਵੇ, ਬੇਟਾ ਭੈਣੋਂ ਵੀ ਬੈਠੀ ਵੇ, ਪੇਕਿਆਂ ਨੂੰ ਉੱਡਦੀ ਰਾਜੇ ਬੇਟੀ ਵੇ।
ਬੋਲ ਨਹੀਂ ਹੁਣ ਤੱਕ ਨਾ। ਮੇਰਾ ਬੋਲ ਕਦੇ ਖਰਾਬ ਨਹੀਂ ਹੁੰਦਾ।
ਹਾਂ, ਪੇਕੇ ਜਾਊਗਾ ਨਾ ਉਹਦੇ।
ਸਾਲੀ ਵੀ ਬੈਠੀ ਘਰ, ਸੱਸ ਵੀ ਬੈਠੀ ਨੀ, ਘਰ ਸੱਸ ਵੀ ਬੈਠੀ ਨੀ, ਦੀਂਹਦੀ ਤਾਂ ਹੈ ਨੀ ਰਾਜੇ ਬੇਟੀ ਵੇ।
ਬੋਲ ਨਜ਼ਰ ਲੱਗ ਗਈ।
ਉਹਨੂੰ ਹੀ ਘੱਗਾ ਪੈ ਗਿਆ। ਉਹ ਫਿਰ ਮੁੜ ਆਇਆ ਹੁਣ।
ਹੁਣ ਫੇਰ ਮਾਂ ਕੋਲੇ ਆ ਗਿਆ।
ਹਾਂ, ਫੇਰ ਮਾਂ ਕੋਲੇ ਆ।
ਉੱਥੋਂ ਸਹੁਰੇ ਵੀ ਜਾ ਆਇਆ, ਮਾਤਾ ਪੇਕੇ ਵੀ ਆਇਆ, ਦੀਂਹਦੀ ਨਹੀਂ ਹੈਗੀ ਰਾਜੇ ਬੇਟੀ।
ਸਹੁਰੇ ਵੀ ਫਿਰ ਆ, ਮਾਤਾ ਪੇਕੇ ਵੀ ਫਿਰ ਆ ਨੀ, ਮਾਤਾ ਪੇਕੇ ਵੀ ਫਿਰ ਆ ਨੀ, ਦੀਂਹਦੀ ਨੀ ਹੈ ਨੀ ਰਾਜੇ ਬੇਟੀ ਵੇ। ਉੱਚੀ ਥਾਂ ਰੋੜੀ ਬੱਚਾ ਕਾਨ ਉਸਾਰੀ ਵੇ, ਬੱਚਾ ਕਾਨ ਉਸਾਰੀ ਵੇ, ਉੱਥੇ ਚੜ੍ਹ ਸੁੱਤੀ ਰਾਜੇ ਬੇਟੀ ਵੇ। ਇੱਕ ਬਿਮਾਰੀ ਮਾਤਾ, ਦੂਜੀ ਬਿਮਾਰੀ ਨੀ ਮਾਤਾ, ਦੂਜੀ ਬਿਮਾਰੀ ਨੀ, ਜੀ ਨਾ ਨੀ ਰਾਜੇ ਬੇਟੀ ਵੇ।
ਫੇਰ ਸਾਰੇ ਰਲਦਾ ਨਾ। ਮੈਂ ਤਾਂ ਕਹਿ ਤਾ ਵੀ ਤੇ ਕੋਠੇ ਤੇ ਚੜ੍ਹ ਸੁੱਤੀ ਰਾਜੇ ਦੀ ਬੇਟੀ। ਹੁਣ ਉਹ ਫੇਰ ਕਹਿੰਦਾ ਵੀ ਮੇਰਾ ਬਸਤਰ ਮੰਗਦਾ।
ਬਸਤਰ ਮੰਗਦਾ ਹੁਣ ਭਾਲਦਾ।
ਹਾਂ।
ਇੱਕ ਬਿਮਾਰੀ ਮਾਤਾ ਜੀ ਹੈ।
ਹਾਂ, ਕਹਿ ਤਾ।
ਦੂਜੀ ਬਿਮਾਰੀ।
ਇਹ ਤਾਂ ਕਹਿੰਦੀ।
ਐਤੋਂ ਤਾਂ ਦੇ ਦੋ ਮੇਰੇ ਨੈਣਾਂ ਦੇ ਬਸਤਰ ਨੀ ਮਾਤਾ, ਨੈਣਾਂ ਦੇ ਬਸਤਰ ਨੀ, ਅਸੀਂ ਤਾਂ ਸਾਧੀਂ ਰਲ ਜਾਣਾ ਵੇ। ਇੱਕ ਵੀ ਵਿਆਹ ਬੱਚਾ, ਦੂਜੀ ਵੀ ਵਿਆਹ ਵੇ ਬੱਚਾ, ਦੂਜੀ ਵੀ ਵਿਆਹ ਵੇ, ਤੁਸੀਂ ਕਿਉਂ ਸਾਧੀਂ ਰਲ ਜਾਣਾ ਵੇ? ਇੱਕ ਨਾ ਰੱਖੀ ਮਾਤਾ, ਦੂਜੀ ਕਿਉਂ ਰੱਖੇ ਨੀ ਮਾਤਾ, ਦੂਜੀ ਕਿਉਂ ਰੱਖੇ ਨੀ? ਸਾਡਾ ਤਾਂ ਸਾਧੀਂ ਡੇਰਾ ਲਾਇਆ ਵੇ।
ਬਸ ਇਸ ਭੈਣੇ ਨਾੜਾਂ ਇਕੱਠੀਆਂ ਹੋ ਗਈਆਂ। ਨਾੜਾਂ ਇਕੱਠੀਆਂ ਹੋਈਆਂ ਹੈ, ਬੋਲ ਨਹੀਂ ਨਾ ਹੁਣ ਹੈਗੇ।
ਅੱਗੇ ਹੈਗਾ ਹੋਰ ਕੀ ਤੇ ਇੰਨਾ ਕੀ ਹੈ?
ਇੰਨਾ ਵੀ।
ਇਹ ਤਾਂ ਇੰਨਾ ਹੀ।